ਭਾਵੇਂ ਕਿ ਗੱਲ ਠੀਕ ਹੈ, ਗੁਰੂ ਅਰਜਨ ਦੇਵ ਜੀ ਵਰਗਾ ਕੋਈ ਆਮ ਬੰਦਾ ਨਹੀਂ, ਜਿੰਨਾ ਉਹ ਸਹਿਣ ਕਰ ਗਏ ਆਮ ਬੰਦਾ ਸਹਿਣ ਨਹੀਂ ਕਰ ਸਕਦਾ। ਪਰ ਇੱਕ ਗੱਲ ਖਿਆਲ ਰੱਖਣਾ, ਜਦੋਂ ਕੋਈ ਸਿੱਖ ਗੁਰੂ ਨੂੰ ਆਪਣਾ ਆਪ ਸੌਂਪ ਕੇ ਜਾਂਦਾ ਹੈ ਨਾ, ਤੇ ਮੈਂ ਪਹਿਲੇ ਦਿਨ ਵੀ ਸ਼ਾਇਦ ਬੇਨਤੀ ਕੀਤੀ ਸੀ, ਗੁਰੂ ਆਪਣੇ ਸਿੱਖ ਨੂੰ ਆਪਣੇ ਜਿੱਡਾ ਕਰ ਲੈਂਦਾ, ਛੋਟਾ ਨਹੀਂ ਰਹਿਣ ਦਿੰਦਾ। ਉਹ ਸਾਰੀਆਂ ਗੱਲਾਂ ਜਿਹੜੀਆਂ ਗੁਰੂ ਵਿੱਚ ਹੁੰਦੀਆਂ ਨੇ, ਗੁਰੂ ਦੇਣ ਲੱਗਿਆਂ ਸਿੱਖ ਨੂੰ ਕੋਈ ਕੰਜੂਸੀ ਨਹੀਂ ਕਰਦਾ। ਲੈਣ ਵਾਲਾ ਕੋਈ ਬਣੇ, ਅੱਗੇ ਥਾਂ ਤੇ ਹੋਵੇ, ਕਿਹਨੂੰ ਦੇਵੇਗਾ? ਕੋਈ ਥਾਂ ਬਣੇਗੀ, ਥਾਂ ਸਾਡੇ ਵਿੱਚ ਨਹੀਂ ਹੁੰਦੀ, ਮੰਗ ਅਸੀਂ ਲੈਂਦੇ ਹਾਂ, ਥਾਂ ਜਿੰਨਾ ਚਿਰ ਨਾ ਬਣੇ ਕਿਵੇਂ ਸਾਧ ਸੰਗਤ ਅੰਦਰ ਟਿਕੇਗਾ? ਤਾਂ ਸਤਿਗੁਰਾਂ ਨੇ ਉਹ ਜਿਹੜੀਆਂ ਕੰਮ ਜਿਹੜੇ ਕੀਤੇ ਸਨ, ਭਾਵੇਂ ਅਸੀਂ ਕਹਿੰਦੇ ਹਾਂ ਬੰਦਾ ਨਹੀਂ ਕਰ ਸਕਦਾ ਇੰਨੀਆਂ ਕੁਰਬਾਨੀਆਂ ਤੇ ਇੰਨੀ ਸਹਿਣਸ਼ੀਲਤਾ ਤੇ ਇੰਨਾ ਪਰਉਪਕਾਰ, ਪਰ ਜਦੋਂ ਇਤਿਹਾਸ ਵੱਲ ਅੱਗੇ ਝਾਤੀ ਮਾਰਨੇ ਆ ਨਾ, ਇੱਕ ਸਿੱਖ ਨੂੰ ਦੇਗ ਵਿੱਚ ਉਬਾਲਣ ਲੱਗੇ ਨੇ। ਮੁੱਦਤ ਬਾਅਦ, ਗੁਰੂ ਅਰਜਨ ਦੇਵ ਜੀ ਤੋਂ ਬੜੀ ਬਾਅਦ, ਦੇਗ ਸਾਹਮਣੇ ਉਬਲਦੀ ਪਈ ਏ, ਪਾਣੀ ਉਬਾਲੇ ਖਾਂਦਾ ਹੈ, ਜਲਾਦ ਕੋਲ ਖੜਾ ਹੈ ਤੇ ਸਿੱਖ ਨੂੰ ਕੋਲ ਖੜਾ ਕੀਤਾ ਹੋਇਆ, ਤੇ ਉਹ ਸਿੱਖ ਨੂੰ ਹੁਕਮ ਦਿੱਤਾ ਗਿਆ, ਇਸ ਦੇਗ ਵਿੱਚ ਬੈਠ ਜਾਓ, ਜਾਂ ਤੁਸੀਂ ਧਰਮ ਛੱਡੋ ਜਾਂ ਦੇਗ ਵਿੱਚ ਬੈਠੋ। ਇਹ ਦਾਸਤਾਨ ਸ਼ੁਰੂ ਤੋਂ ਚੱਲਦੀ ਰਹੀ। ਥੋੜਾ ਜਿਹਾ ਖਲੋ ਜਾਂਦਾ ਹੈ, ਦੇਗ ਦੇ ਵਿੱਚ ਉਤਰਦਾ ਨਹੀਂ, ਤੇ ਜਲਾਦ ਸੋਚਦਾ ਹੈ ਸ਼ਾਇਦ ਡਰ ਗਿਆ, ਨਹੀਂ ਤੇ ਕਹਿੰਦਿਆਂ ਸਾਰ ਦੇਗ ਵਿੱਚ ਵੜ ਜਾਂਦਾ। ਥੋੜਾ ਜਿਹਾ ਖਲੋ ਗਿਆ, ਜਲਾਦ ਨੂੰ ਥੋੜੀ ਜਿਹੀ ਤਸੱਲੀ, ਥੋੜੀ ਜਿਹੀ ਅੰਦਰ ਧੀਰਜ ਹੋਈ ਵੀ ਸ਼ਾਇਦ ਅੰਦਰੋਂ ਡਰ ਗਿਆ, ਕਿਉਂਕਿ ਜ਼ਾਲਮ ਜੋ ਜ਼ੁਲਮ ਕਰਦੇ ਨੇ ਉਹ ਕਿਸੇ ਨੂੰ ਕਤਲ ਕਰਕੇ ਕਦੀ ਖੁਸ਼ ਨਹੀਂ ਹੁੰਦੇ। ਉਹਨਾਂ ਦੀ ਖੁਸ਼ੀ ਹੁੰਦੀ ਹੈ ਜੇ ਕੋਈ ਉਹਨਾਂ ਅੱਗੇ ਝੁਕ ਜਾਏ। ਤੇ ਉਹਨੇ ਸੋਚਿਆ ਇਹ ਸਿੱਖ ਡਰ ਗਿਆ। ਉਹਨੇ ਕਿਹਾ, ਕੀ ਗੱਲ ਸਿੱਖਾ, ਘਬਰਾ ਗਿਆ? ਜੇ ਕਹਿਣਾ ਤੇ ਤੇਰੀ ਸਜ਼ਾ ਮਾਫ ਕਰ ਦਿੰਦੇ ਆ ਦੇਗ ਵਿੱਚ ਉਬਾਲਣ ਦੀ। ਅੱਗੇ ਖੜਾ ਭਾਈ ਦਿਆਲਾ, ਉਹਨੇ ਕਿਹਾ, ਨਹੀਂ ਮੈਂ ਡਰਿਆ ਨਹੀਂ। ਕਹਿੰਦੇ ਦੇਰ ਕਿਉਂ ਕਰ ਦਿੱਤੀ? ਕਹਿੰਦੇ ਦੇਰ ਤਾਂ ਕਰ ਦਿੱਤੀ, ਤੈਨੂੰ ਦੇਗ ਦਿਸਦੀ ਏ, ਤੈਨੂੰ ਪਾਣੀ ਦਿਸਦਾ, ਪਰ ਮੈਨੂੰ ਇਸ ਦੇਗ ਵਿੱਚ ਬੈਠੇ ਹੋਏ ਗੁਰੂ ਅਰਜਨ ਦੇਵ ਜੀ ਵੀ ਦਿਸਦੇ ਨੇ ਪਏ, ਉਹਨਾਂ ਦੇ ਦਰਸ਼ਨ ਵੀ ਹੋ ਰਹੇ ਨੇ, ਤੇ ਮੈਂ ਉਹਨਾਂ ਤੋਂ ਇਜਾਜ਼ਤ ਮੰਗ ਰਿਹਾ ਵੀ ਤੁਸੀਂ ਆਪ ਵਰਤਣਾ ਮੇਰੇ ਸਰੀਰ ਵਿੱਚ, ਇਹ ਕੰਮ ਬੜਾ ਵੱਡਾ ਹੈ। ਤੁਸੀਂ ਪਹਿਲਾਂ ਮੁੱਦਤ ਪਹਿਲਾਂ ਲਾਹੌਰ ਦੀ ਧਰਤੀ ਤੇ ਦੇਗ ਵਿੱਚ ਬੈਠੇ ਸੋ, ਅੱਜ ਮੇਰੇ ਤੇ ਕਿਰਪਾ ਕਰੋ, ਤੁਹਾਡੇ ਵਾਲਾ ਕੰਮ ਮੇਰੇ ਤੇ ਲਾਗੂ ਕਰ ਦਿੱਤਾ ਗਿਆ ਹੈ, ਮੇਰੇ ਵਿੱਚ ਸਮਰੱਥਾ ਨਹੀਂ ਇਸ ਦੇਗ ਦੇ ਪਾਣੀ ਦੀ ਤਾਬ ਸਹਿ ਸਕਾਂ, ਸਰੀਰ ਦਿਆਲੇ ਦਾ ਹੋਵੇਗਾ, ਸਹਿਣ ਸ਼ਕਤੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਹੋਵੇਗੀ। ਇਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ।